ਡੰਡਾ ਮੈਨੂੰ ਨਹੀਂ ਤੇ ਫੜ।
ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਝਬਾਲ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਵੀਰ ਪ੍ਰਗਟ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਅੱਜ ਵੈਸੇ ਮੱਝਾਂ ਦੋ ਕਵਰ ਕੀਤੀਆਂ ਨੇ ਆਪਾਂ ਇਹਨਾਂ ਦੇ ਕੋਲੋਂ। ਇੱਕ 15 ਕੁ ਦਿਨਾਂ ਦੀ ਸੂਈ ਇੱਕ ਮੱਝ ਤੁਹਾਨੂੰ ਦਿਖਾ ਰਹੇ ਆ। ਵੱਡੀ ਮੱਝ ਆ, ਪੂਰੇ ਹੈਵੀ ਬਾਡੀ weight ਦੇ ਵਿੱਚ, ਫੁੱਲ ਬਿਗ ਅਡਰ ਸਾਈਜ਼ ਆ। ਤੇ ਪ੍ਰਗਟ ਵੀਰੇ, ਕੀ ਹਾਲ ਨੇ?
ਵਧੀਆ ਵਧੀਆ ਵੀਰ ਜੀ।
ਪ੍ਰਗਟ, ਇਹ ਮੱਝ ਤੀਜਾ ਸੂਆ ਸੂਈ ਆਪਣੇ ਕੋਲ?
ਹਾਂਜੀ, ਤੀਜਾ ਸੂਆ ਸੂਈ ਹੈ।
ਅੱਜ ਦਿਨ ਤੁਸੀਂ ਦੱਸ ਹੀ ਦਿੱਤਾ, 15 ਕੁ ਦਿਨ ਹੋ ਗਏ ਆ।
ਹਾਂਜੀ, 15 ਦਿਨਾਂ ਦੇ ਵਿੱਚ ਵਿੱਚ ਸੂਈ ਹੈ।
ਮਗਰ ਕੱਟਾ ਇਹਦੇ?
ਕੱਟਾ ਜੀ।
ਇਸ ਵਕਤ ਕਿੰਨੇ ਕੁ ਦੁੱਧ ਤੇ ਹੁਣ ਜਿਹੜਾ ਰੈਡੀ ਦੁੱਧ ਕਿੰਨਾ ਦਾ?
17 ਲੀਟਰ ਹੈ ਜੀ।
17 ਲੀਟਰ ਆ।
ਹਾਂਜੀ।
ਉਮੀਦ ਕਰਦੇ ਆ ਕੋਈ 18-20 ਲੀਟਰ ਤਾਂ ਆਮ ਜੀ ਗੱਲ ਫਿਰ ਇਹਦੀ।
ਹਾਂਜੀ, 20 ਲੀਟਰ ਪੱਕਾ ਦਊਗੀ ਜੀ ਮੱਝ।
ਠੀਕ ਆ ਜੀ। ਆਪਦੇ ਵੱਲੋਂ ਕੋਈ ਸੱਜਣ ਆਪਣਾ ਕੰਡਾ ਲੈ ਆਵੇ ਜਾਂ ਲੀਟਰ ਨਾਲ ਮਿਣਤੀ ਕਰ ਲੇ?
ਹਾਂਜੀ, ਆਪਣਾ ਲੈ ਕੇ ਆਉਣ ਜੀ।
ਲਓ ਵੀ, ਲਓ ਖਾਲਸਾ ਜੀ, ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਈਏ। ਚੌੜਾ ਦੋਸਤੋ ਪਿੱਠ ਪੂੜਾ, ਫੁੱਲ ਹੀ ਹਾਈਟ ਲੈਂਥ ਆ, ਠੀਕ ਆ ਜੀ। ਸੋ ਬਾਕੀ ਮੱਝ ਮੇਰਾ ਭਰਾ ਤੁਸੀਂ ਚੈੱਕ ਕਰੋ, ਪੂਰੇ ਵਜਨ ਵੱਟੇ ਵਾਲੀ ਆ। ਬਾਕੀ ਥਣ ਬੜੀ ਵਧੀਆ ਚੰਗੀ ਸਪੇਸ ਵੰਡ ਦੇ ਵਿੱਚ ਆ।
ਮੋੜ ਲਓ, ਮੋੜ ਲਓ।
ਸੋ 17 ਕਿਲੋ ਇਸ ਵਕਤ ਦੁੱਧ, ਕੋਈ ਵੀ ਸੱਜਣ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਮੋੜ ਲਓ, ਮੋੜ ਲਓ।
ਲਓ ਜੀ, ਬਹੁਤ ਖੂਬਸੂਰਤ ਚੰਗਾ ਪਸ਼ੂ ਧਨ। ਸੋ ਚਾਹਵਾਨ ਭਰਾ ਆਪਣੇ ਮਾਰ ਲਓ ਟਰਾਈ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ।
ਆਈ ਵੀਰ ਜੀ ਹਰਿਆਣੇ ਜੀਂਦ ਤੋਂ।
ਇਹ ਜੀਂਦ ਹਰਿਆਣੇ ਦੀ ਜੰਪਲ ਆ ਜੀ।
ਹਾਂਜੀ।
ਲਓ ਵੀ ਨਸਲ ਜਿਹੜੀ ਦੋਸਤੋ ਉਧਰ ਦੀ ਆ, ਜੀਂਦ ਹਰਿਆਣੇ ਦੀ ਜੰਪਲ ਆ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ। ਤਕਰੀਬਨ ਬਹੁਤ ਆਪਣੇ ਭਰਾ, ਠੀਕ ਹੈ ਜੀ, 15-16 ਲੀਟਰ ਤੋਂ ਪਲੱਸ ਜਿਹੜਾ ਦੁੱਧ ਚੋਣਾ ਚਾਹੁੰਦੇ ਆ ਜਾਂ ਚੰਗੀ ਬਰੀਡ ਤੇ ਗਾਂਹ ਕੰਮ ਕਰਨਾ ਚਾਹੁੰਦੇ ਹੋ, ਸੋ ਸੰਪਰਕ ਤੁਸੀਂ ਕਰ ਲਿਓ। ਚਵਾਈ ਚੰਗੀ ਆ, ਬਾਕੀ ਹੋ ਸਕਿਆ ਤਾਂ ਵੀਡੀਓ ਦੇ ਵਿੱਚ ਵੀ ਆਪਾਂ ਚਵਾਈ ਕਰਕੇ ਦਿਖਾ ਦਿਆਂਗੇ ਸਾਰੇ ਭਰਾਵਾਂ ਨੂੰ। ਕਿਸੇ ਵੀਰ ਨੇ ਦੂਰੋਂ ਨੇੜਿਓਂ ਆਉਣਾ, ਠੀਕ ਹੈ ਜੀ, ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ।